ਹਾਂਜੀ, ਸਵਾਗਤ ਹੈ ਜੀ ਸਾਰੇ ਵੀਰਾਂ ਦਾ, ਆਸਾ ਚੜ੍ਹਦੀ ਕਲਾ ਚ ਹੋਵੋਗੇ। ਤੁਹਾਨੂੰ ਇੱਕ ਜਾਣਕਾਰੀ ਦੇਣੀ ਆ। ਤੇ ਜਿਵੇਂ ਆਪਣਾ ਨਾ ਹੈਂਡਲ ਟੇਢਾ ਹੋ ਜਾਂਦਾ ਮੋਟਰਸਾਈਕਲ ਦਾ, ਵੀ ਆਪਾਂ ਇੱਕ ਐਗਜ਼ਾਮਪਲ ਲੈਂਦੇ ਹਾਂ। ਦੇਖੋ, ਇੱਥੇ ਆਪਣਾ ਸਿੱਧਾ ਹੈਂਡਲ, ਠੀਕ ਹੈ, ਕਈ ਵਾਰ ਗਿਰ ਜਾਂਦਾ ਮੋਟਰਸਾਈਕਲ। ਮੰਨ ਕੇ ਚੱਲੋ ਵੀ ਆਹ ਪੋਜੀਸ਼ਨ 'ਤੇ ਆਪਣਾ ਹੈਂਡਲ ਸਿੱਧਾ, ਵੀ ਇੱਥੋਂ ਮੀਟਰ ਕਈ ਵਾਰ ਜੇ ਇੱਧਰ ਉੱਚੇ ਹੋ ਜਾਣ, ਆਪਣੀ ਲਾਈਟ ਟੇਢੀ ਪੈਣ ਲੱਗ ਜਾਵੇ, ਤਾਂ ਆਹ ਚੀਜ਼ ਤੋਂ ਵੀ ਜੱਜਮੈਂਟ ਲੱਗ ਜਾਂਦੀ ਆ। ਤੇ ਦੇਖੋ, ਆਹ ਹੈਂਡਲ ਦੀ ਨਾ ਆਹ ਪੱਤੀ 'ਤੇ ਨਿਗਾਹ ਰੱਖਣੀ ਆਪਾਂ। ਪਹਿਲਾਂ ਇੱਥੇ ਥੱਲੇ ਦੇਖਣਾ ਆਪਾਂ ਵੀ ਦੋਵੇਂ ਪਾਸੇ ਬਰਾਬਰ ਆ। ਜੇ ਇੱਥੋਂ ਦੋਵੇਂ ਪਾਸੇ ਬਰਾਬਰ ਆ, ਫਿਰ ਆਪਾਂ ਇੱਥੋਂ ਦੇਖ ਲੈਣਾ ਵੀ ਆਹ ਮੀਟਰ ਦਾ ਬੇਲ ਦੋਵੇਂ ਪਾਸੇ ਬਰਾਬਰ ਆ। ਜੇ ਇੱਧਰੋਂ ਮੀਟਰ ਦਾ ਬੇਲ ਉੱਚਾ ਤੇ ਇੱਧਰੋਂ ਨੀਵਾਂ, ਤਾਂ ਆਪਣਾ ਕਹਿ ਲਓ ਵੀ ਹੈਂਡਲ ਐਂ ਨੂੰ ਟੇਢਾ headlight. ਤਾਂ ਉਹਦਾ ਕੀ ਸਕੀਮ ਆ? ਦੇਖੋ ਜੀ, ਇੱਕ ਤਾਂ ਆਹ ਨਟ ਖੋਲ੍ਹ ਕੇ ਇੱਥੋਂ, ਜੇ ਤੁਹਾਡਾ ਗਿਰਿਆ ਹੋਇਆ ਮੋਟਰਸਾਈਕਲ ਤਾਂ ਆਹ ਨਟ ਢਿੱਲੇ ਕਰਕੇ ਨਾ ਆਪਣੀ ਟੀ ਟੇਢੀ ਹੋ ਜਾਂਦੀ ਆ, ਇਹਨੂੰ ਸਿੱਧਾ ਕਰਨਾ ਪੈਣਾ। ਜੇ ਇੱਥੋਂ ਨਹੀਂ ਹੈਗਾ ਵਲ ਆਪਣਾ, ਤਾਂ ਇੱਦਾਂ ਸਾਈਡ 'ਤੇ ਖੜ੍ਹ ਕੇ ਦੇਖ ਲਓ, ਤੁਹਾਨੂੰ ਇਹ ਤੋਂ ਪਤਾ ਲੱਗ ਜਾਣਾ ਸ਼ੌਕਰ ਤੋਂ ਵੀ ਮਗਰ ਹੋਇਆ ਹੋਇਆ ਕਿ ਨਹੀਂ। ਨਹੀਂ ਫਿਰ ਇੱਦਾਂ ਆਪਣਾ ਫਰੰਟ 'ਤੇ ਖੜ੍ਹ ਕੇ ਦੇਖੋ ਤੁਸੀਂ, ਆਹ ਟਾਇਰ ਤੋਂ ਜੱਜਮੈਂਟ ਲਓ ਵੀ ਟਾਇਰ ਤੋਂ ਸਿੱਧੀ ਲਾਈਟ ਆਪਣਾ ਸੈਂਟਰ 'ਚ ਆ। ਜੇ ਲਾਈਟ ਸੈਂਟਰ ਦੇ ਵਿੱਚ ਆ, ਫਿਰ ਤੁਹਾਡਾ ਇੱਥੋਂ ਹੈਂਡਲ ਦੇ ਵਿੱਚ ਵਲ ਆ, ਜਾਂ ਤਾਂ ਤੁਹਾਡਾ ਹੈਂਡਲ ਟੇਢਾ ਹੋਇਆ ਹੋਇਆ ਇੱਥੋਂ, ਫਿਰ ਹੈਂਡਲ ਆਪਦਾ ਦੇਖੋ, ਠੀਕ ਆ ਜੀ। ਜੇ ਹੈਂਡਲ ਸਿੱਧਾ, ਮੀਟਰ ਆਪਣੇ ਟੇਢੇ ਨੇ, ਤਾਂ ਮੀਟਰਾਂ ਦੀ ਥੋੜ੍ਹੀ ਐਡਜਸਟਮੈਂਟ ਹੋ ਜਾਂਦੀ ਹੈ ਹਿੱਲ ਕੇ ਉੱਪਰੋਂ। ਇੱਥੇ ਨਟ ਹੁੰਦੇ ਨੇ ਥੱਲੇ ਮੀਟਰ ਦੇ, ਉਹ ਸਾਹਮਣੇ ਨਟ ਨੇ ਜੀ, ਤੇ ਉਹ ਢਿੱਲੇ ਕਰਕੇ ਮਾੜੇ ਜਿਹੇ ਮੀਟਰਾਂ ਦੀ ਐਡਜਸਟਮੈਂਟ ਕਰ ਦਿਓ। ਜੇ ਇਹ ਵੀ ਸਹੀ ਨੇ ਤਾਂ ਮੰਨ ਕੇ ਚਲੋ ਤੁਹਾਡੀ ਇੱਥੋਂ ਆਹ ਪੱਤੀ ਬੈਂਡ ਹੋ ਗਈ। ਫਿਰ ਜੇ ਸਾਹਮਣਾ ਲੱਗਿਆ ਤਾਂ ਆਹ ਪੱਤੀ ਬੈਂਡ ਹੋ ਗਈ। ਇਹਨੂੰ ਆਹ ਨਟ ਲੈ ਕੇ ਖੋਲ੍ਹ ਕੇ ਦੋਏ, ਇਹਨੂੰ ਪੱਤੀ ਨੂੰ ਮੂਹਰੇ ਨੂੰ ਖਿਸਕਾ ਦਿਓ, ਠੀਕ ਆ ਜੀ। ਤੇ ਆਹ ਸ਼ੌਕਰ ਤੋਂ ਇੱਥੋਂ ਨਿਗਾਹ ਮਾਰ ਲਓ। ਜੇ ਆਹ ਸ਼ੌਕਰ ਤੋਂ ਆਹ ਚੀਜ਼ ਵੀ ਸਹੀ ਆ, ਤਾਂ ਆਪਣੇ ਪੱਤੀ ਵਾਲੇ ਦੋ ਨਟ ਢਿੱਲੇ ਕਰਕੇ ਮਾੜੀ ਪੱਤੀ ਗਾਹਾਂ ਨੂੰ ਕਰ ਦਿਓ, ਫਿਰ ਆਪਣੀ ਲਾਈਟ ਸਿੱਧੀ ਹੋ ਜੂ। ਜਾਣੀ ਆਪਣੇ ਲਈ ਟੇਢੀ ਸੀਗੀ ਲਾਈਟ ਤੇ ਸਿੱਧੀ ਕਰੀ ਆ। ਬਾਕੀ ਇੱਕ ਹੋਰ ਹੁੰਦੀ ਆ, ਜਿਵੇਂ ਮੰਨ ਕੇ ਚਲੋ ਲਾਈਟ ਆਪਣੀ ਇੱਦਾਂ ਆਹ ਸਿੱਧੀ ਆ, ਵੀ ਕਈ ਵਾਰ ਆਹ ਖੂੰਜਾ ਨੀਵਾਂ ਹੋ ਜਾਂਦਾ, ਆਹ ਖੂੰਜਾ ਉੱਚਾ ਹੋ ਜਾਂਦਾ, ਉਹਦਾ ਵੀ ਸੇਮ ਫਾਰਮੂਲਾ, ਉਹ ਵੀ ਆਪਣੀ ਆਹ ਪੱਤੀ 'ਚ ਫਰਕ ਹੁੰਦਾ। ਤੁਸੀਂ ਆਹ ਪੱਤੀਆਂ ਖੋਲ੍ਹੋ ਦੋਏ, ਇਹਨਾਂ ਦਾ ਵਲ ਕੱਢ ਦਿਓ, ਠੀਕ ਆ ਜੀ। ਤੇ ਜੇ ਉੱਚੀ ਨੀਵੀਂ ਆ, ਉੱਚੀ ਨੀਵੀਂ ਦੀ ਐਡਜਸਟਮੈਂਟ ਆਪਣੀ ਥੱਲੇ ਵਾਲੇ ਨਟ ਤੋਂ ਹੋ ਜਾਂਦੀ ਆ, ਵੀ ਇਹਨੂੰ ਟਾਈਟ ਕਰ ਦਿਓ ਤਾਂ ਲਾਈਟ ਨੀਵੀਂ ਪੈਣ ਲੱਗ ਜੂ, ਇਹਨੂੰ ਢਿੱਲਾ ਕਰ ਦਿਓ ਤਾਂ ਲਾਈਟ ਸਾਹਮਣੇ ਪੈਣ ਲੱਗ ਜੂ। ਇਹ ਚੀਜ਼ ਆ ਆਪਣੀ, ਤੇ ਬਾਹਲੀ ਵੱਡੀ ਕੋਈ ਥਿਊਰੀ ਹੈ ਨਹੀਂ। ਜੇ ਤੁਹਾਨੂੰ ਵੀਡੀਓ ਪ੍ਰੋਪਰ ਚਾਹੀਦੀ ਆ ਤਾਂ ਆਪਾਂ ਪ੍ਰੋਪਰ ਇੱਕ ਵੀਡੀਓ ਬਣਾ ਦਾਂਗੇ ਇਹ ਚੀਜ਼ 'ਤੇ।